ਆਪਣੀ ਕੰਪਨੀ ਕੋਈ ਵੀ ਪ੍ਰੋਸੈਸਿੰਗ ਫੀਸ ਨਹੀਂ ਲੈਂਦੀ। ਤੁਸੀਂ ਸਿਰਫ ਆਓ, ਆਪਣੇ ਡਾਕੂਮੈਂਟਸ ਦਿਓ, ਅਸੀਂ ਉਹਨਾਂ ਨੂੰ ਵੈਰੀਫਾਈ ਕਰਦੇ ਹਾਂ, then ਤੁਹਾਨੂੰ ਦੱਸਾਂਗੇ ਕੰਮ ਬਣ ਸਕਦਾ ਤਾਂ ਹੀ ਤੁਹਾਨੂੰ ਗਾਈਡ ਕਰਾਂਗੇ, ਨਹੀਂ ਬਣ ਸਕਦਾ ਤੁਹਾਨੂੰ ਉੱਥੇ ਹੀ ਮਨਾ ਕਰ ਦਾਂਗੇ।
ਮਾਪਿਆਂ ਦਾ ਡਾਊਟ ਦੂਰ ਕਰਨੇ ਨੇ ਜੋ ਕਿ ਉਹਨਾਂ ਦੇ ਮਨਾਂ ਦੇ ਵਿੱਚ ਹੁੰਦਾ, ਬੱਚਾ ਕਿਵੇਂ ਸਾਡਾ ਉੱਥੇ ਜਾਊਗਾ, ਕੀ ਹੋਊਗਾ, ਕੀ ਫਾਈਲ ਹੈ।
S1 category ਦਾ VISA ਹੈ, ਜਿਹਦੇ ਵਿੱਚ ਛੋਟੇ ਬੱਚਿਆਂ ਦਾ VISA ਲੱਗਦਾ ਹੈ, 3 ਸਾਲ ਤੋਂ ਲੈ ਕੇ 19 ਸਾਲ ਤੱਕ ਦੇ ਬੱਚੇ ਜਾਂਦੇ ਨੇ। ਪੇਰੈਂਟਸ ਬੱਚਿਆਂ ਦੇ ਨਾਲ ਜਾਂਦੇ ਨੇ, ਐਜ਼ ਅ ਗਾਰਡੀਅਨ ਪੇਰੈਂਟਸ ਨੂੰ ਬੱਚਿਆਂ ਦੇ ਨਾਲ VISA ਮਿਲਦਾ ਹੈ। ਐਮਬੈਸੀ ਜੋ VISA ਪ੍ਰੋਵਾਈਡ ਕਰਦੀ ਆ, ਉਹ ਵਿਜ਼ਿਟਰ VISA ਮਿਲਦਾ ਪੇਰੈਂਟਸ ਨੂੰ ਬੱਚਿਆਂ ਦੇ ਨਾਲ, ਜਿਹਨੂੰ ਆਪਾਂ ਬਾਅਦ ਦੇ ਵਿੱਚ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਦੇ ਹਾਂ।
ਵਰਕ ਪਰਮਿਟ ਦੀ ਗੱਲ ਹੈ, ਪੇਰੈਂਟਸ ਨਾਲ ਜਾਂਦੇ ਨੇ, ਉੱਥੇ ਕੰਮਕਾਰ ਦਾ ਨਹੀਂ ਪਤਾ ਹੁੰਦਾ ਵੀ ਅਸੀਂ ਕਿੱਥੇ ਰਹਿਣਾ, ਕਿੱਦਾਂ ਕਰਨਾ, ਉਹ ਸਾਰਾ ਕੁਝ ਕੰਪਨੀ ਕਰਾ ਕੇ ਦਿੰਦੀ ਹੈ।
ਕੰਪਨੀ ਤੁਹਾਨੂੰ ਵਰਕ ਪਰਮਿਟ ਪ੍ਰੋਵਾਈਡ ਕਰਵਾ ਕੇ ਦਿੰਦੀ ਹੈ, ਜੌਬ ਦੀ ਅਵੇਲੇਬਿਲਟੀਜ਼ ਅਸੀਂ ਖੁਦ ਪ੍ਰੋਵਾਈਡ ਕਰਦੇ ਹਾਂ, ਨਾਲ ਨਾਲ ਅਸੀਂ PR ਦੇ ਲਈ ਵੀ ਪ੍ਰੋਸੈਸ ਕਰਦੇ ਹਾਂ। ਜਿਵੇਂ ਤੁਹਾਡਾ ਵਰਕ ਪਰਮਿਟ ਕੰਪਲੀਟ ਹੁੰਦਾ, ਉਦੋਂ ਬਾਅਦ ਅਸੀਂ PR ਦੀ ਫਾਈਲ ਖੁਦ ਪ੍ਰੋਸੀਡ ਕਰਦੇ ਹਾਂ।
ਕਾਫੀ ਏਜੰਟ ਬੈਠੇ ਨੇ ਜੋ ਕਿ ਵੱਡੇ ਵੱਡੇ ਦਾਅਵੇ ਕਰਦੇ ਨੇ, ਭਾਈ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਮੁੜ ਕੇ ਗੱਲਾਂ ਹੋਰ ਨਿਕਲਦੀਆਂ ਨੇ। ਤੁਸੀਂ ਕੰਮ ਦੀ ਗੱਲ ਕੀਤੀ ਹੈ, ਕੈਨੇਡਾ ਦੇ ਵਿੱਚ ਜੋ ਸੁਣਨ ਚਾਹੁੰਦਾ ਵੀ ਉੱਥੇ ਕੰਮ ਦਾ ਬੁਰਾ ਹਾਲ ਹੈ, ਕੰਮ ਨਹੀਂ ਮਿਲਦਾ, ਮੁੜ ਕੇ ਫਿਰ ਤੁਸੀਂ ਫੋਨ ਨਹੀਂ ਚੱਕਣਾ ਜੀ।
ਸਰ, ਇੱਦਾਂ ਦਾ ਕੋਈ ਵੀ ਉਹ ਨਹੀਂ ਹੈਗੀ, ਗੱਲ ਨਹੀਂ ਹੈ। ਤੁਸੀਂ ਪਹਿਲਾਂ ਸਾਡੇ ਗਏ ਹੋਏ ਕਲਾਇੰਟਸ ਦੇ ਨਾਲ ਗੱਲ ਕਰੋ, ਜਿਨ੍ਹਾਂ ਨੂੰ ਅਸੀਂ ਕੰਮ ਲਵਾਇਆ, PR provide ਕੀਤੀਆਂ ਨੇ।
पहले अप्लाई किया था पर रिफ्यूज़ल भी आए थे पहले तो।
ਕਿਤਨੇ?
2-3 बार रिफ्यूज़ल हो गए तो लगा कि अब तो हो ही नहीं पाएगा, पर कुछ लोगों का यहाँ से हुआ तो ट्रस्ट आया, फिर इन लोगों की बातों से पता चला कि ये करा के देंगे, तो अभी हो गया, तो आज खुशी है।
ਫਾਈਲ ਲਾਉਂਦੇ ਨੇ, ਪਰਿਵਾਰ ਦੀ ਰਿਫਿਊਜ਼ਲ ਆ ਜਾਂਦੀ ਹੈ। ਜੇ ਕਿਸੇ ਦੀ ਰਿਫਿਊਜ਼ਲ ਹੋ ਜੇ, ਉਹਦਾ ਹੱਲ ਤੁਹਾਡੇ ਕੋਲ ਹੈ?
3, 4, 5 ਰਿਫਿਊਜ਼ਲਾਂ, ਕੋਈ ਵੀ ਚੱਕਰ ਨਹੀਂ ਹੈ ਇਸ ਵੀਜ਼ਾਸ ਦੇ ਵਿੱਚ, ਆਰਾਮ ਨਾਲ ਫਾਈਲ ਪ੍ਰੋਸੀਡ ਹੋ ਜਾਂਦੀ ਹੈ। ਤੁਸੀਂ ਸਾਨੂੰ ਰਿਫਿਊਜ਼ਲ ਦਾ ਰੀਜ਼ਨ ਦੱਸੋ, ਉਹ ਕੇਸ ਨੂੰ ਸਟੱਡੀ ਕਰਕੇ ਆਪਾਂ ਫਾਈਲ ਜਿਹੜੀ ਉਹ ਅੱਗੇ ਪ੍ਰੋਸੈਸ ਕਰਦੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਅਸੀਂ ਚੰਡੀਗੜ੍ਹ ਦੇ 8 ਸੈਕਟਰ ਦੇ ਵਿੱਚ ਪਹੁੰਚੇ ਹੋਏ ਹਾਂ Amax Visa Point ਦੇ ਉੱਤੇ, ਜੋ ਕਿ 3 ਸਾਲ ਤੋਂ ਲੈ ਕੇ 18 ਸਾਲ ਤੱਕ ਦੇ ਬੱਚਿਆਂ ਦਾ Study Visa ਕੈਨੇਡਾ ਦੇ ਵਿੱਚ ਲਵਾਉਂਦੇ ਨੇ। ਹਰਮੀਨ ਮੈਮ ਨਾਲ ਨੇ, ਪਹਿਲਾਂ ਸਵਾਗਤ ਕਰਾਂਗੇ ਫਿਰ ਗੱਲਬਾਤ ਕਰਾਂਗੇ। ਮੈਮ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ।
ਸੋ ਮੈਮ ਬੜੇ ਚਰਚੇ ਸੁਣੇ ਨੇ ਜੀ, ਕਾਫੀ ਵੀਜ਼ੇ ਤੁਸੀਂ ਲਵਾਏ ਨੇ। ਅਸੀਂ ਮਾਪਿਆਂ ਦਾ ਡਾਊਟ ਦੂਰ ਕਰਨੇ ਨੇ ਜੋ ਕਿ ਉਹਨਾਂ ਦੇ ਮਨਾਂ ਦੇ ਵਿੱਚ ਹੁੰਦਾ, ਬੱਚਾ ਕਿਵੇਂ ਸਾਡਾ ਉੱਥੇ ਜਾਊਗਾ, ਕੀ ਹੋਊਗਾ, ਕੀ ਫਾਈਲ ਹੈ। ਕਾਫੀ ਸਵਾਲ ਨੇ ਮੇਰੇ, ਇੱਕ ਇੱਕ ਕਰਦੇ ਗੱਲਬਾਤ ਕਰਾਂਗੇ, ਪਰ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਮੈਡਮ ਤੁਸੀਂ ਕਿਹੜੇ ਵੀਜ਼ੇ ਲਵਾਉਂਦੇ ਹੋ ਜੀ?
ਸਰ, ਆਪਾਂ ਜੋ VISA ਲਗਵਾਉਂਦੇ ਹਾਂ ਉਹ ਮਾਈਨਰ ਸਕੂਲਿੰਗ VISA ਹੈ। ਇਹ S1 category ਦਾ VISA ਹੈ, ਜਿਹਦੇ ਵਿੱਚ ਛੋਟੇ ਬੱਚਿਆਂ ਦਾ VISA ਲੱਗਦਾ ਹੈ, 3 ਸਾਲ ਤੋਂ ਲੈ ਕੇ 19 ਸਾਲ ਤੱਕ ਦੇ ਬੱਚੇ ਜਾਂਦੇ ਨੇ।
ਹਾਂਜੀ।
ਸੋ ਬੱਚੇ ਇਕੱਲੇ ਜਾਂਦੇ ਨੇ ਕਿ ਮਾਂ ਬਾਪ ਨਾਲ ਜਾਂਦੇ, ਪੇਰੈਂਟਸ?
ਪੇਰੈਂਟਸ ਬੱਚਿਆਂ ਦੇ ਨਾਲ ਜਾਂਦੇ ਨੇ। ਐਜ਼ ਅ ਗਾਰਡੀਅਨ ਪੇਰੈਂਟਸ ਨੂੰ ਬੱਚਿਆਂ ਦੇ ਨਾਲ VISA ਮਿਲਦਾ ਹੈ। ਐਮਬੈਸੀ ਜੋ VISA ਪ੍ਰੋਵਾਈਡ ਕਰਦੀ ਆ, ਉਹ ਵਿਜ਼ਿਟਰ VISA ਮਿਲਦਾ ਪੇਰੈਂਟਸ ਨੂੰ ਬੱਚਿਆਂ ਦੇ ਨਾਲ, ਜਿਹਨੂੰ ਆਪਾਂ ਬਾਅਦ ਦੇ ਵਿੱਚ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਦੇ ਹਾਂ। ਹਾਂਜੀ।
ਸੋ ਮੈਮ, ਵਰਕ ਪਰਮਿਟ ਦੀ ਗੱਲ ਹੈ, ਪੇਰੈਂਟਸ ਨਾਲ ਜਾਂਦੇ ਨੇ, ਉੱਥੇ ਕੰਮਕਾਰ ਦਾ ਨਹੀਂ ਪਤਾ ਹੁੰਦਾ ਵੀ ਅਸੀਂ ਕਿੱਥੇ ਰਹਿਣਾ, ਕਿੱਦਾਂ ਕਰਨਾ, ਉਹ ਸਾਰਾ ਕੁਝ ਕੰਪਨੀ ਕਰਾ ਕੇ ਦਿੰਦੀ ਹੈ?
ਕੰਪਨੀ ਤੁਹਾਨੂੰ ਵਰਕ ਪਰਮਿਟ ਪ੍ਰੋਵਾਈਡ ਕਰਵਾ ਕੇ ਦਿੰਦੀ ਹੈ, ਜੌਬ ਦੀ ਅਵੇਲੇਬਿਲਟੀਜ਼ ਅਸੀਂ ਖੁਦ ਪ੍ਰੋਵਾਈਡ ਕਰਦੇ ਹਾਂ। ਨਾਲ ਨਾਲ ਅਸੀਂ PR ਦੇ ਲਈ ਵੀ ਪ੍ਰੋਸੈਸ ਕਰਦੇ ਹਾਂ। ਜਿਵੇਂ ਤੁਹਾਡਾ ਵਰਕ ਪਰਮਿਟ ਕੰਪਲੀਟ ਹੁੰਦਾ, ਉਦੋਂ ਬਾਅਦ ਅਸੀਂ PR ਦੀ ਫਾਈਲ ਖੁਦ ਪ੍ਰੋਸੀਡ ਕਰਦੇ ਹਾਂ।
ਮੈਂ ਗੱਲ ਵਰਕ ਪਰਮਿਟ ਦੀ ਜੇ ਆਪਾਂ ਕਰੀਏ ਤਾਂ ਕਾਫੀ ਏਜੰਟ ਬੈਠੇ ਨੇ ਜੋ ਕਿ ਵੱਡੇ ਵੱਡੇ ਦਾਅਵੇ ਕਰਦੇ ਨੇ, ਭਾਈ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਮੁੜ ਕੇ ਗੱਲਾਂ ਹੋਰ ਨਿਕਲਦੀਆਂ ਨੇ। ਤੁਸੀਂ ਕੰਮ ਦੀ ਗੱਲ ਕੀਤੀ ਹੈ, ਕੈਨੇਡਾ ਦੇ ਵਿੱਚ ਜੋ ਸੁਣਨ ਚਾਹੁੰਦਾ ਵੀ ਉੱਥੇ ਕੰਮ ਦਾ ਬੁਰਾ ਹਾਲ ਹੈ, ਕੰਮ ਨਹੀਂ ਮਿਲਦਾ, ਮੁੜ ਕੇ ਫਿਰ ਤੁਸੀਂ ਫੋਨ ਨਹੀਂ ਚੱਕਣੇ ਜੀ।
ਸਰ, ਇੱਦਾਂ ਦਾ ਕੋਈ ਵੀ ਉਹ ਨਹੀਂ ਹੈਗੀ, ਗੱਲ ਨਹੀਂ ਹੈ। ਤੁਸੀਂ ਪਹਿਲਾਂ ਸਾਡੇ ਗਏ ਹੋਏ ਕਲਾਇੰਟਸ ਦੇ ਨਾਲ ਗੱਲ ਕਰੋ, ਜਿਨ੍ਹਾਂ ਨੂੰ ਅਸੀਂ ਕੰਮ ਲਵਾਇਆ, PR provide ਕੀਤੀਆਂ ਨੇ। ਤੁਸੀਂ ਨੰਬਰ ਲਓ, ਗੱਲ ਕਰੋ, ਉਸ ਤੋਂ ਬਾਅਦ ਆਪਣਾ ਪ੍ਰੋਸੈਸ ਜਿਹੜਾ ਉਹ ਸ਼ੁਰੂ ਕਰੋ।
ਮੈਂ PR ਦਾ ਮਸਲਾ ਥੋੜ੍ਹਾ ਜਿਹਾ ਔਖਾ ਲੱਗਦਾ ਪੇਰੈਂਟਸ ਨੂੰ, ਕਿਉਂਕਿ ਕਾਫੀ ਬੰਦਿਆਂ ਕੋਲੇ ਪੈਸੇ ਵੀ ਹੁੰਦੇ ਨੇ ਜੀ, ਪਰ ਉਹ PR ਭਾਲਦੇ ਨੇ, PR ਮਿਲੂਗੀ ਕਿੱਦਾਂ, ਉਹ ਸੋਚਦੇ ਨੇ ਕਿੱਦਾਂ PR ਮਿਲੂਗੀ। ਬੱਚਿਆਂ ਦੇ ਨਾਲ ਮਾਪੇ ਜਾਣਗੇ ਜੀ ਉੱਥੇ, ਉਹ ਕੰਮ ਵੀ ਕਰਨਗੇ, ਸੀਗਾ 2 ਸਾਲ ਬਾਅਦ ਅਸੀਂ ਪ੍ਰੋਸੈਸ ਸ਼ੁਰੂ ਕਰਾਂਗੇ PR ਦਾ।
ਹਾਂਜੀ।
ਇਹ ਤਾਂ ਨਹੀਂ ਹੈਗਾ ਵੀ ਇੱਥੇ ਆਪਾਂ ਗੱਲ ਕਰਤੀ ਵੀ 2 ਸਾਲ ਪ੍ਰੋਸੈਸ ਸ਼ੁਰੂ ਕਰਾਂਗੇ, ਮੁੜ ਕੇ ਤੁਹਾਡੀ ਫਿਰ ਗੱਲਾਂ ਬਦਲ ਜਾਣ ਵੀ ਇਸ ਤਾਂ ਐ ਨਹੀਂ ਜੀ, ਉਹ ਤੁਹਾਡੀ ਫਾਈਲ 'ਚ ਐ ਗੜਬੜ ਸੀ ਐ ਜੀ।
ਸਰ, ਇੱਦਾਂ ਦੀ ਕੋਈ ਵੀ ਉਹ ਨਹੀਂ ਹੈ। ਕੰਪਨੀ ਕੋਲੇ ਲਾਇਸੈਂਸ ਹੈ, ਕੰਪਨੀ ਪੁਰਾਣੀ ਹੈ, ਤੁਸੀਂ ਲਾਇਸੈਂਸ ਚੈੱਕ ਕਰੋ। ਸਾਡੇ ਜਿਹੜੇ ਕੈਂਡੀਡੇਟਸ ਗਏ ਨੇ, ਉਹਨਾਂ ਨੂੰ ਅਸੀਂ PR provide ਕੀਤੀਆਂ ਨੇ। PNP programme ਦੇ ਵਿੱਚ ਅਸੀਂ PR proceed ਕਰਦੇ ਹਾਂ। ਡਿਪੈਂਡ ਕਰਦਾ ਕਲਾਇੰਟ ਦੇ ਪੁਆਇੰਟਸ 'ਤੇ, ਕੰਮ ਕਰਦੇ ਨੇ, ਟੈਕਸ ਭਰਦੇ ਨੇ, ਕੋਈ ਕ੍ਰਿਮੀਨਲ ਐਕਟੀਵਿਟੀ ਕਾਜ਼ ਨਹੀਂ ਕਰਦੇ, ਤਾਂ ਡੈਫੀਨੇਟਲੀ ਅਸੀਂ ਜਿਹੜਾ ਪ੍ਰੋਸੈਸ ਹੈ ਖੁਦ ਕਰਦੇ ਹਾਂ PR ਦਾ।
ਮੈਂ ਰਿਫਿਊਜ਼ਲ ਦੀ ਗੱਲ ਮੈਂ ਥੋੜ੍ਹੀ ਤੁਹਾਡੇ ਨਾਲ ਕਰੂੰਗਾ। ਕਾਫੀਆਂ ਦੀਆਂ ਨਾ ਰਿਫਿਊਜ਼ਲ ਆਈਆਂ ਹੁੰਦੀਆਂ ਨੇ, ਮਾਂ ਬਾਪ ਦਾ ਇੱਕ ਸੁਪਨਾ ਟੁੱਟ ਜਾਂਦਾ ਕਿਉਂਕਿ ਪਤਾ ਹੁੰਦਾ ਨਹੀਂ ਵੀ ਕਿੱਦਾਂ ਫਾਈਲ ਲਾਉਣੀ ਹੈ, ਤੇ ਫਾਈਲ ਲਾਉਂਦੇ ਨੇ, ਪਰਿਵਾਰ ਦੀ ਰਿਫਿਊਜ਼ਲ ਆ ਜਾਂਦੀ ਹੈ।
ਹੂੰ ਹੂੰ।
ਜੇ ਕਿਸੇ ਦੀ ਰਿਫਿਊਜ਼ਲ ਹੋ ਜੇ, ਉਹਦਾ ਹੱਲ ਤੁਹਾਡੇ ਕੋਲ ਹੈ?
ਹਾਂ, ਰਿਫਿਊਜ਼ਲਸ ਦਾ ਇਹਦੇ ਵਿੱਚ ਕੋਈ ਵੀ ਮੈਟਰ ਨਹੀਂ ਹੈ, ਕਿਉਂਕਿ ਬੱਚੇ ਦੇ ਬਿਹਾਫ ਤੇ VISA ਲੱਗ ਰਿਹਾ। 3, 4, 5 ਰਿਫਿਊਜ਼ਲਾਂ ਕੋਈ ਵੀ ਚੱਕਰ ਨਹੀਂ ਹੈ ਇਸ ਵੀਜ਼ਾਸ ਦੇ ਵਿੱਚ। ਆਰਾਮ ਨਾਲ ਫਾਈਲ ਪ੍ਰੋਸੀਡ ਹੋ ਜਾਂਦੀ ਹੈ। ਤੁਸੀਂ ਸਾਨੂੰ ਰਿਫਿਊਜ਼ਲ ਦਾ ਰੀਜ਼ਨ ਦੱਸੋ, ਉਹ ਕੇਸ ਨੂੰ ਸਟੱਡੀ ਕਰਕੇ ਆਪਾਂ ਫਾਈਲ ਜਿਹੜੀ ਉਹ ਅੱਗੇ ਪ੍ਰੋਸੈਸ ਕਰਦੇ ਹਾਂ।
ਸੋ ਮੈਡਮ, ਕਿੰਨਾ ਕੁ ਸਮਾਂ ਲੱਗ ਜਾਂਦਾ ਵੀਜ਼ੇ ਨੂੰ ਜੀ?
ਪੂਰੇ ਪ੍ਰੋਸੈਸ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ 60 ਤੋਂ 90 ਦਿਨ ਦਾ ਟਾਈਮ ਲੱਗਦਾ ਹੈ। ਹਾਂਜੀ।
ਤੇ ਮੈਡਮ, ਫਾਈਲ ਵਗੈਰਾ ਕੀ ਡਾਕੂਮੈਂਟ ਹੋਣੇ ਚਾਹੀਦੇ ਨੇ ਜੀ?
ਡਾਕੂਮੈਂਟ, ਮਿਨੀਮਮ ਡਾਕੂਮੈਂਟ ਦੇ ਨਾਲ ਆਪਾਂ ਫਾਈਲ ਪ੍ਰੋਸੀਡ ਕਰਦੇ ਹਾਂ। ਤੁਹਾਡੇ ਐਸੈਟਸ ਲੱਗਦੇ ਨੇ, ਮੇਨਲੀ ਫੰਡਸ ਹੁੰਦੇ ਨੇ। ਕੋਈ ਵੀ ਜੌਬ ਪ੍ਰੋਫਾਈਲ ਹੈ ਜਾਂ ਕੋਈ ਵੀ ਪ੍ਰੋਫਾਈਲ ਹੈ, ਉਹਦੀ ਬਿਹਾਫ 'ਤੇ ਅਸੀਂ ਫਾਈਲ ਰੈਡੀ ਕਰਦੇ ਹਾਂ। ਸਾਰੀਆਂ ਚੀਜ਼ਾਂ ਅਸੀਂ ਖੁਦ ਮੈਨੇਜ ਕਰਦੇ ਹਾਂ।
ਮੈਡਮ, ਫੰਡ ਕਿੰਨਾ ਕੁ ਸ਼ੋਅ ਕਰਨਾ ਪੈਂਦਾ ਜੀ? ਫੰਡ ਨੂੰ ਲੈ ਕੇ ਵੀ ਕਾਫੀ ਦਿੱਕਤ ਆਉਂਦੀ ਆ ਬਾਅਦ 'ਚ, ਕਿਉਂਕਿ ਬੰਦਾ ਔਖੇ ਸੌਖੇ ਪੈਸੇ ਤਾਂ ਕਰ ਹੀ ਦਿੰਦਾ ਜੀ, ਫਿਰ ਫੰਡ ਇਕੱਠਾ ਕਰਨਾ ਬਹੁਤ ਔਖਾ, ਕਿੰਨਾ ਕੁ ਫੰਡ ਹੋ ਜਾਂਦਾ ਜੀ?
ਮਿਨੀਮਮ ਫੰਡ ਚਾਹੀਦਾ ਇਹਦੇ ਵਿੱਚ 12, 15, 18 ਲੱਖ ਦੇ ਵਿੱਚ ਵਿੱਚ ਤੁਸੀਂ ਫੰਡ ਹੈ ਜਿਹੜਾ ਉਹ ਦਿਖਾ ਸਕਦੇ ਹੋ। ਅਗਰ ਤੁਹਾਡੇ ਕੋਲੇ ਫਰੈਸ਼ ਫੰਡ ਹੈ, ਉਹਦੀ ਜਸਟੀਫਿਕੇਸ਼ਨ ਨਾਲ ਲਗਾਓ, ਉਹ ਵੀ ਫੰਡ ਇਹਦੇ ਵਿੱਚ ਚੱਲ ਜਾਂਦਾ।
ਤੁਹਾਡੇ ਕੋਲੇ ਮਾਪੇ ਜਦੋਂ ਆਉਣ ਤਾਂ ਮੈਂ ਫੀਸ ਚਾਰਜਿਸ ਕੀ ਲਓਗੇ ਸ਼ੁਰੂ 'ਚ ਜੀ?
ਆਪਣੀ ਕੰਪਨੀ ਕੋਈ ਵੀ ਪ੍ਰੋਸੈਸਿੰਗ ਫੀਸ ਨਹੀਂ ਲੈਂਦੀ। ਤੁਸੀਂ ਸਿਰਫ ਆਓ, ਆਪਣੇ ਡਾਕੂਮੈਂਟਸ ਦਿਓ, ਅਸੀਂ ਉਹਨਾਂ ਨੂੰ ਵੈਰੀਫਾਈ ਕਰਦੇ ਹਾਂ, then ਤੁਹਾਨੂੰ ਦੱਸਾਂਗੇ ਕੰਮ ਬਣ ਸਕਦਾ ਤਾਂ ਹੀ ਤੁਹਾਨੂੰ ਗਾਈਡ ਕਰਾਂਗੇ, ਨਹੀਂ ਬਣ ਸਕਦਾ ਤੁਹਾਨੂੰ ਉੱਥੇ ਹੀ ਮਨਾ ਕਰ ਦਾਂਗੇ। ਆਪਾਂ ਕੋਈ ਵੀ ਪ੍ਰੋਸੈਸਿੰਗ ਫੀਸ ਨਹੀਂ ਲੈਂਦੇ।
ਮੈਂ ਇਹਦਾ ਤੁਸੀਂ ਕਹਿ ਰਹੇ ਹੋ ਪ੍ਰੋਸੈਸਿੰਗ ਫੀਸ ਨਹੀਂ ਲੈਂਦੇ। ਆਪਾਂ ਜਦੋਂ ਜਾ ਕੇ ਟੇਬਲ ਤੇ ਬੈਠਦੇ ਹਾਂ ਨਾ ਜੀ, ਉਹ ਡਾਕੂਮੈਂਟ ਚੈੱਕ ਕਰਦੇ ਨੇ, ਫਿਰ ਕਹਿੰਦੇ ਨੇ ਆਹ 20,000 ਆਹ ਤੁਹਾਡਾ ਆਇਆ ਖਰਚਾ, ਆਹ 30,000 ਆਹ ਖਰਚਾ, ਉਹ ਮਿਨੀਮਮ 60-70 ਹਜ਼ਾਰ ਰੁਪਏ ਲੈ ਲੈਂਦੇ ਨੇ, ਮੇਰਾ ਦਫ਼ਤਰ ਖਰਚਾ ਨਿਕਲਿਆ। ਉਹ ਉਹਨਾਂ ਦਾ ਕੰਮ ਕਿਤੇ ਫਿਰ ਨਾ ਤਾਂ ਨਾ ਹੀ ਹੋਵੇ ਵੀ ਫੀਸ ਨੂੰ ਲੈ ਕੇ।
ਕੰਪਨੀ ਕੋਲੇ ਲਾਇਸੈਂਸ ਹੈ, ਕੰਪਨੀ ਸਾਡੀ ਕੈਨੇਡਾ ਦੀ ਰਿਪਰੈਜ਼ੈਂਟੇਟਿਵ ਹੈ, ਤਾਂ ਸਾਨੂੰ ਜਿਹੜਾ ਉਹ ਕੈਨੇਡਾ ਵੱਲੋਂ ਕਮਿਸ਼ਨ ਆਉਂਦਾ ਹੈ। ਬੱਚੇ ਦਾ ਅਗਰ VISA ਲੱਗਦਾ ਤਾਂ ਸਾਨੂੰ ਕੈਨੇਡਾ ਤੋਂ ਕਮਿਸ਼ਨ ਆਉਂਦਾ। ਆਪਾਂ ਕੋਈ ਪ੍ਰੋਸੈਸਿੰਗ ਫੀਸ ਲੈਂਦੇ ਹੀ ਨਹੀਂ ਆ।
ਕੋਈ ਫਾਈਲ?
ਨਹੀਂ, ਕੋਈ ਫਾਈਲ ਚਾਰਜਸ ਨਹੀਂ ਆ, ਕੋਈ ਪ੍ਰੋਸੈਸਿੰਗ ਫੀਸ ਨਹੀਂ ਆ।
ਸੋ ਮੈਮ, ਮਾਂ-ਬਾਪ ਡਾਕੂਮੈਂਟ ਦੀ ਗੱਲ ਹੋ ਗਈ, ਆਪਣੀ ਫਾਈਲ ਦੀ ਹੋ ਗਈ ਜੀ, ਤਾਂ ਕਿੱਦਾਂ ਦੇਖਦੇ ਹੋ ਜਦੋਂ ਬੱਚਾ ਇੱਥੋਂ ਪ੍ਰੋਸੈਸ ਲਾ ਕੇ ਚੱਲਦਾ, ਕਿਹੜੀ ਕਲਾਸ ਤੱਕ ਦਾ ਹੋ ਜਾਂਦਾ ਜੀ?
ਬੱਚਾ ਫਸਟ ਕਲਾਸ ਤੋਂ ਲੈ ਕੇ 12th ਤੱਕ ਦੇ ਬੱਚੇ ਜਾ ਸਕਦੇ ਨੇ। ਅਗਰ ਬੱਚੇ ਨੇ 12th ਕਰ ਲਈ ਹੈ, ਦੁਬਾਰਾ ਉਹ 12th ਦੇ ਲਈ ਜਾ ਸਕਦਾ ਹੈ, ਅਗਰ ਉਹ 17 ਟੂ 18 ਏਜ ਤੱਕ ਦਾ ਬੱਚਾ ਹੈ।
ਮੈਂ ਸਕਸੈਸ ਕੀ ਰੇਟ ਹੈ ਜੀ?
ਸਕਸੈਸ ਰੇਟ 100% ਹੈ, ਡਾਕੂਮੈਂਟ ਬੇਸਡ VISA 100% ਹੈ ਇਹ। ਤੁਸੀਂ ਆਪਣੇ ਡਾਕੂਮੈਂਟਸ ਦਿਓ, ਓਰੀਜਨਲ ਡਾਕੂਮੈਂਟਸ ਹੋਣ, ਸਾਰੇ ਡਾਕੂਮੈਂਟਸ ਜਿਹੜੀ ਆ ਖੁਦ ਕਰਦੀ ਹੈ ਕੰਪਨੀ, ਸਾਡਾ ਫਾਈਲਰ ਖੁਦ ਸਾਰੀ ਫਾਈਲ ਚੈੱਕ ਕਰਦਾ, then ਆਪਾਂ ਫਾਈਲ ਪ੍ਰੋਸੀਡ ਕਰਦੇ ਹਾਂ। ਤਾਂ ਸਕਸੈਸ ਰੇਟ ਅੱਛਾ ਹੈ, ਸਕੂਲਿੰਗ ਦੇ ਵਿੱਚ ਸਕਸੈਸ ਰੇਟ ਬਹੁਤ ਹੀ ਵਧੀਆ ਹੈ ਇਸ ਟਾਈਮ ਦੇ ਵਿੱਚ।
ਮੈਡਮ, ਲੱਖਾਂ ਦਾ ਸਵਾਲ ਖੜਾ ਹੋ ਜਾਂਦਾ, ਲੱਖਾਂ ਰੁਪਏ ਲੱਗਦਾ ਬਾਹਰ ਭੇਜਣ ਵਾਸਤੇ, ਪੈਸੇ ਲੈ ਲੈਂਦੇ ਹੋ, ਸਾਰਾ ਕੁਝ ਠੀਕ ਹੈ, ਪਰ ਕਈ ਵਾਰ ਕੀ ਹੁੰਦਾ ਪੈਸੇ ਦੱਬੇ ਵੀ ਜਾਂਦੇ ਨੇ ਬੰਦੇ ਦੇ ਜੀ। ਤੁਸੀਂ ਫੀਸ ਆਪ ਲੈਂਦੇ ਹੋ ਜਾਂ ਡਾਇਰੈਕਟ ਸਕੂਲ ਨੂੰ ਦੇਣੇ?
ਫੀਸਾਂ ਜਿਹੜੀਆਂ ਨੇ, ਜਿਹੜਾ ਕੈਂਡੀਡੇਟ ਹੈ, ਜੋ ਵੀ ਕਲਾਇੰਟ ਹੈ, ਉਹ ਡਾਇਰੈਕਟ ਸਕੂਲ ਨੂੰ ਖੁਦ ਪੇ ਕਰਦਾ ਹੈ, ਆਪਣੇ ਅਕੋਰਡਿੰਗ ਉਹ ਬੈਂਕ ਤੋਂ ਟਰਾਂਸਫਰ ਕਰਦਾ। ਸਾਨੂੰ ਸਿਰਫ ਉਹਦੇ ਹੀ ਰਿਸਿਪਟਾਂ ਚਾਹੀਦੀਆਂ ਨੇ, ਉਹਦੇ ਬਿਹਾਫ ਤੇ ਹੀ ਐਮਬੈਸੀ ਦੇ ਵਿੱਚ ਅਸੀਂ ਫਾਈਲ ਪ੍ਰੋਸੀਡ ਕਰਦੇ ਹਾਂ। ਤਾਂ ਫੀਸਿਸ ਕਲਾਇੰਟ ਖੁਦ ਪੇ ਕਰਦੇ ਨੇ।
ਸੋ ਮੈਮ, ਕਿੰਨੇ ਕੁ ਗੇੜੇ ਫਿਰ ਦਫ਼ਤਰ ਦੇ ਮਾਰਨੇ ਪੈਣਗੇ ਜੇ ਕੋਈ VISA ਲਵਾਉਣਾ ਹੋਵੇ?
ਕੋਈ ਜ਼ਿਆਦਾ ਲੰਬਾ ਟਾਈਮ ਨਹੀਂ ਲੱਗਦਾ ਪੂਰੇ ਪ੍ਰੋਸੈਸ ਦੇ ਵਿੱਚ, ਸਾਰਾ ਕੰਮ ਆਨਲਾਈਨ ਹੋ ਜਾਂਦਾ ਹੈ। ਤੁਸੀਂ ਆਨਲਾਈਨ ਡਾਕੂਮੈਂਟ ਭੇਜ ਕੇ, ਚੈੱਕ ਕਰਵਾ ਕੇ ਆਪਣਾ ਕੰਮ ਜਿਹੜਾ ਘਰ ਬੈਠੇ ਸ਼ੁਰੂ ਕਰ ਸਕਦੇ ਹੋ। ਇੱਕ ਤੋਂ ਦੋ ਵਾਰ ਤੁਹਾਨੂੰ ਸਿਰਫ ਆਫਿਸ ਆਉਣਾ ਪੈਂਦਾ, ਉਹ ਵੀ ਤਦ ਜਦ ਅਸੀਂ ਫਾਈਲ ਪ੍ਰੋਸੈਸ ਕਰਦੇ ਹਾਂ। ਪਹਿਲਾਂ ਆਪਾਂ ਫਾਈਲ ਬਣਾਉਂਦੇ ਹਾਂ, ਚੈੱਕ ਕਰਾਉਂਦੇ ਹਾਂ, then ਆਪਾਂ ਕਲਾਇੰਟ ਨੂੰ ਵਿਜ਼ਿਟ ਕਰਾਉਂਦੇ ਹਾਂ ਆਫਿਸ 'ਚ।
ਸੋ ਮੈਮ, ਤੁਸੀਂ ਫਸਟ ਦੀ ਗੱਲ ਕੀਤੀ ਹੈ ਵੀ ਫਸਟ ਕਲਾਸ ਤੋਂ ਲੈ ਕੇ ਬੱਚੇ ਦਾ ਸ਼ੁਰੂ ਹੋ ਜਾਂਦਾ ਪ੍ਰੋਸੈਸ, ਤਾਂ ਇੱਥੇ ਦੇ ਬੱਚੇ ਦਾ ਕੋਈ ਸਰਟੀਫਿਕੇਟ ਮਾਇਨੇ ਤਾਂ ਨਹੀਂ ਦਿਖਾਉਂਦੇ ਜੀ ਸਕੂਲ?
ਹਾਂਜੀ। ਅਗਰ ਬੱਚਾ ਸਟੱਡੀ ਕਰ ਰਿਹਾ ਤਾਂ ਉਹਦੇ ਐਜੂਕੇਸ਼ਨ ਦੇ ਡਾਕੂਮੈਂਟ ਚਾਹੀਦੇ ਨੇ। ਅਗਰ ਬੱਚਾ ਸਟਾਰਟਿੰਗ ਤੋਂ ਜਾ ਰਿਹਾ ਤਾਂ ਫਿਰ ਡਾਇਰੈਕਟ ਐਪਲੀਕੇਸ਼ਨ ਦੇ ਨਾਲ ਐਡਮਿਸ਼ਨ ਜਿਹੜੀ ਉਹ ਹੁੰਦੀ ਹੈ।
ਮੈਂ ਉੱਥੇ ਆਪਾਂ ਚੂਜ਼ ਵੀ ਕਰ ਸਕਦੇ ਆਪਾਂ ਕਿਹੜੀ ਸਿਟੀ ਦੇ ਵਿੱਚ, ਕਿਹੜੇ ਸਕੂਲ ਦੇ ਵਿੱਚ, ਕਿ ਤੁਸੀਂ ਕਰੋਗੇ ਸਾਰਾ ਕੰਮ?
ਨਹੀਂ, ਕੈਨੇਡਾ ਦੇ ਵਿੱਚ ਅਸੀਂ ਸਿਲੈਕਸ਼ਨ ਦੇ ਬਿਹਾਫ ਤੇ ਐਡਮਿਸ਼ਨ ਦਿੰਦੇ ਹਾਂ। ਸੀਟਸ ਦੇਖਦੇ ਹਾਂ ਕਿ ਕਿਹੜੀ ਬੋਰਡ ਦੇ ਵਿੱਚ ਸੀਟਸ ਨੇ, ਉਸੇ ਹਿਸਾਬ ਨਾਲ ਕੈਂਡੀਡੇਟ ਨੂੰ ਗਾਈਡ ਕਰਦੇ ਹਾਂ। ਕੁਝ ਕੈਂਡੀਡੇਟ ਦੀ ਪ੍ਰੋਫਾਈਲ ਵੀ ਮੈਟਰ ਕਰਦੀ ਹੈ ਕਿ ਉਹਦਾ ਜਿਹੜਾ ਸਿਲੈਕਸ਼ਨ ਕ੍ਰਾਈਟੇਰੀਆ ਉਹ ਕਿੱਥੇ ਕਿੱਥੇ ਮੂਵ ਹੋ ਸਕਦਾ ਹੈ।
ਸੋ ਮੈਂ ਫੈਮਿਲੀ ਨਾਲ ਜਾਂਦੀ ਹੈ, ਬੱਚੇ ਦੇ, ਤਾਂ ਕਿੰਨਾ ਖਰਚਾ ਆ ਜਾਂਦਾ ਜੀ?
ਖਰਚਾ ਘੱਟ ਤੋਂ ਘੱਟ ਆਉਂਦਾ 6 ਮਹੀਨਿਆਂ ਦੀ ਫੀਸ ਦੇ ਨਾਲ 3.5-4 ਲੱਖ ਦਾ ਖਰਚਾ ਜਿਹੜਾ ਉਹ ਆ ਜਾਂਦਾ।
3.5-4 ਲੱਖ ਦੇ ਵਿੱਚ ਬਾਹਰ ਬੱਚਾ ਪਹੁੰਚ ਜਾਂਦਾ ਜੀ, ਨਾਲ ਫੈਮਿਲੀ ਜੀ।
ਹਾਂਜੀ ਜੀ, ਹਾਂਜੀ।
ਬੜੀ ਵੱਡੀ ਗੱਲ ਹੈ ਜੀ, 4.5 ਲੱਖ ਨਹੀਂ, ਲੋਕੀ 20-20 25-25 ਲੱਖ ਖਰਚ ਕੇ ਵੀ ਲੋਕਾਂ ਦਾ ਕੰਮ ਬਣਦਾ ਜੀ।
ਕੈਨੇਡਾ ਦੇ ਵਿੱਚ 26 ਤੋਂ 2026 ਤੋਂ ਕਾਫੀ ਸਾਰੇ ਸਕਾਲਰਸ਼ਿਪ ਪ੍ਰੋਗਰਾਮ ਚੱਲ ਰਹੇ ਨੇ, ਉਹਦੇ ਵਿੱਚ ਬੱਚੇ ਦੀਆਂ ਜਿਹੜੀਆਂ ਫੀਸਿਸ ਨੇ ਉਹ ਘੱਟ ਲੱਗਦੀਆਂ, ਤਾਂ ਜਿਹੜਾ ਅਕੋਰਡਿੰਗਲੀ ਐਕਸਪੈਂਸ ਵੀ ਆ ਉਹ ਘੱਟ ਆਉਂਦਾ। ਅਗਰ ਆਪਾਂ ਸਾਲ ਦੀ ਫੀਸ ਕਰਦੇ ਹਾਂ ਤਾਂ 5.5-6 ਲੱਖ ਦਾ ਖਰਚਾ ਆ ਜਾਂਦਾ, ਤੇ ਜੇ ਆਪਾਂ 6 ਮਹੀਨਿਆਂ ਦੀ ਵੀ ਫੀਸ ਕਰ ਸਕਦੇ ਹਾਂ, ਉਹਦੇ ਵਿੱਚ 3.5-4 ਲੱਖ ਦਾ ਖਰਚਾ ਆ ਜਾਂਦਾ।
ਸੋ ਮੈਂ ਪੇਰੈਂਟਸ ਦੇ ਕਈ ਡਾਊਟ ਹੁੰਦੇ ਨੇ, ਜੇ ਤੁਹਾਡੇ ਨਾਲ ਰਾਬਤਾ ਕਰਨ ਤਾਂ ਹੱਲ ਕਰੋਗੇ ਉਹਨਾਂ ਦਾ?
ਹਾਂਜੀ, ਤੁਸੀਂ ਕੋਈ ਵੀ ਡਾਊਟ ਹੈ ਤੁਹਾਡੇ ਮਨ ਦੇ ਵਿੱਚ, ਤੁਸੀਂ ਵਿਜ਼ਿਟ ਕਰੋ, ਡਾਇਰੈਕਟ ਮਿਲੋ ਆਫਿਸ ਦੇ ਵਿੱਚ ਆ ਕੇ, ਕੋਈ ਵੀ ਡਾਊਟ ਆਪਣਾ ਕਲੀਅਰ ਕਰੋ, ਕੋਈ ਵੀ ਮਨ ਦੀ ਸ਼ੰਕਾ ਉਹਨੂੰ ਕੱਢੋ। ਗੱਲ ਕਰਨ ਦੇ ਅਸੀਂ ਕੋਈ ਵੀ ਪੈਸੇ ਨਹੀਂ ਲੈਂਦੇ। ਆਪਣਾ ਸਾਰਾ ਪ੍ਰੋਸੈਸ ਪਹਿਲਾਂ ਸਮਝੋ, then ਤੁਸੀਂ ਫਰਦਰ ਪ੍ਰੋਸੈਸ ਕਰ ਸਕਦੇ ਹੋ।
ਜੀ, ਧੰਨਵਾਦ।
ਠੀਕ ਹੈ ਜੀ।
सर, क्या नाम आपका जी?
धर्मेंद्र पटेल।
जी, सो आप आज पासपोर्ट लेने के लिए आए हो, VISA लग गया जी, पहले तो मुबारक है आपको जी।
धन्यवाद धन्यवाद, thank you.
जी, सो आपको ज़्यादा दिक्कत का सामना तो नहीं करना पड़ा इनके पास आके?
नहीं नहीं, कोई दिक्कत का सामना नहीं करना पड़ा।
कई बार होता है ना, ऐसे ऑफिस में बैठे होते हैं, भी ये ले आओ, वो ले आओ, कोई कागज पत्त्र ज़्यादा।
नहीं नहीं नहीं, बस केवल है ना पास VISA के लिए बुलाया गया, बस आज कलेक्ट करने आ गए।
Amax Visa का आपको कैसे पता लगा जी?
ये सोशल मीडिया से प्लेटफॉर्म से पता चला, इंस्टाग्राम फेसबुक वहाँ से पता चला अपने को। तो वहाँ देखा कि लोगों के VISA वहाँ से लग रहे हैं, तो अपने को भी ट्रस्ट आया, तो हम लोगों ने भी वहाँ से कॉल किया। कॉल करने के बाद उन लोगों ने बुलाया और कोई दिक्कत नहीं आई, आ गए हम लोग।
पहले आपने अप्लाई किया कभी?
पहले अप्लाई किया था पर रिफ्यूज़ल भी आए थे पहले तो।
कितने?
2-3 बार रिफ्यूज़ल हो गए, तो लगा कि अब तो हो ही नहीं पाएगा, पर कुछ लोगों का यहाँ से हुआ तो ट्रस्ट आया, फिर इन लोगों की बातों से पता चला कि ये करा के देंगे, तो अभी हो गया। तो आज खुशी है इस बात की कि VISA मिल गया।
सर, आपका कितना खर्चा आया था जी?
करीब 3.5-4 लाख के आसपास आया।
और समय कितना लगा था आपको?
अप्रोक्स 2 महीने, 50 से 60 दिन के आसपास।
बात आती है फंड को लेके भी, फंड शो करना पड़ेगा, कितना का फंड इन्होंने आपको बोला था जी?
बोला था 12 से 15 लाख रुपए के आसपास, तो अपने 12 लाख रुपए शो किया था।
और क्या क्या शो किया था आपने जी?
फंड में सेविंग था, सब सेविंग अकाउंट के पैसे थे और कुछ अपने LIC policies थी, वो सब शो की थी।
सो सर, बात आती है पैसे को लेकर तो विश्वास करना बड़ा मुश्किल हो जाता है, वो भी उस बात पे अगर पहले रिफ्यूज़ल आपकी आई हुई थी, आपका कैसे विश्वास बना इनके ऊपर जी?
देखो, डर तो होता ही है, पैसा लगता है तो बंदे का डर तो होता ही है, पर 3 रिफ्यूजल्स आई थी तो और डर ज़्यादा था। पर इन लोगों का जब कॉल्स आए और इनकी सिस्टमेटिक जो अप्रोच थी, जो प्रोसेस थी, उसको देख के थोड़ा सा ट्रस्ट आया। और बच्चे का जब एक बार ऑफर लेटर आ गया तो फिर थोड़ा भरोसा बढ़ गया। बाकी इनके लाइसेंस वगैरह हमने चेक करवा ही लिए थे, तो पता चला कि जेन्युइन बंदे हैं, तो फिर थोड़ा कॉन्फिडेंस बढ़ा।
आपकी कमिटमेंट होती थी, बातें होती थी, प्रोसेस कहाँ तक चला गया। तो कई बार क्या होता है, अभी प्रोसेस लेट भी होता है, मन टूटता था अभी यार ठगी ना हो जाए मेरे साथ, क्योंकि काफ़ी एजेंट बैठे जो कह देने के लिए कोई और है, करने के लिए कोई और है।
नहीं, वो एक डाउट तो आता ही था, पर स्टेप टू स्टेप प्रोसेस ठीक थी। हर समय हमको है ना वहाँ से इन्फॉर्मेशन आती थी कहाँ आपकी प्रोसेस पहुँची है, क्या प्रोसेस है और कितना प्रोग्रेस है। तो वो जब पता चलता था तो लगता था नहीं ठीक है, बता रहे हैं बंदे सामने से तो जेन्युइन है। लेकिन कभी कभी डाउट आता तो बात करने से समझ में आता है सामने वाला बंदा जेन्युइन है, नॉन जेन्युइन है। जब इंक्वायरी करते हैं तो जब हमारी प्रोसेस धीरे धीरे बढ़ रही है तो हमको लगता था नहीं हमारा काम हो जाएगा, कोई दिक्कत नहीं।
तो क्या नाम आपका जी?
राघव पटेल।
आपको कैसा लग रहा है आपका VISA लग गया कनाडा का?
I am very thankful to Amax Visa कि बहुत अच्छा लग रहा है, फैमिली के साथ जा रहा हूँ मैं वहाँ पे और वहाँ पे मैं अब फर्दर स्टडी परस्यू करूँगा।
और कौन सी क्लास में आपका वहाँ पे हुआ है?
Class 9th।
9th में।
हाँ।
परिवार के साथ जा रहे हो, खुशी हो रही है?
बहुत अच्छा लग रहा है।
ਸੋ ਮੈਡਮ ਨੇ ਬੜੀ ਵਧੀਆ ਜਾਣਕਾਰੀ ਦਿੱਤੀ ਹੈ ਵੀਜ਼ੇ ਨੂੰ ਲੈ ਕੇ। ਜੇਕਰ ਤੁਸੀਂ VISA ਅਪਲਾਈ ਕਰਨਾ ਚਾਹੁੰਦੇ ਹੋ, ਬਾਹਰ ਜਾਣਾ ਚਾਹੁੰਦੇ ਹੋ, ਤਾਂ ਇੱਕ ਵਾਰ ਆ ਕੇ ਇਹਨਾਂ ਦੇ ਆਫਿਸ ਦੇ ਵਿੱਚ ਆ ਕੇ ਗੱਲਬਾਤ ਕਰੋ, ਪ੍ਰੋਫਾਈਲ ਦਿਖਾਓ, ਤਾਂ ਆਪਣੇ ਬੱਚੇ ਦੇ ਨਾਲ ਪੇਰੈਂਟਸ ਜ਼ਰੂਰ ਬਾਹਰ ਜਾਣ ਤਾਂ ਜੋ ਤੁਹਾਡਾ ਸੁਪਨਾ ਉਹ ਪੂਰਾ ਹੋ ਸਕੇ, ਤੁਹਾਡਾ ਬੱਚਾ ਬਾਹਰ ਜਾ ਕੇ ਪੜ੍ਹ ਸਕੇ। ਕੈਮਰਾ ਪਰਸਨ ਸ਼ੰਕਰ ਤੇ ਕਬੀਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।